ਇੰਡੀਅਨ ਕਲਚਰ ਐਸੋਸੀਏਸ਼ਨ ਵੱਲੋਂ ਹਰ ਸਾਲ ਤਰ੍ਹਾਂ ਇਸ ਵਾਰ ਵੀ ਜਿਹੜਾ ਇਹ ਲੋਕ ਸਭਾਵਾਂ ਦਾ ਜਿਹੜਾ ਮੇਲਾ ਕਰਾਇਆ ਜਾ, ਉਨਤਾਲੀਵਾਂ ਮੇਲਾ ਆ ਇਹ। ਤੇ ਇਸ ਨਾਲ ਸੰਬੰਧਿਤ, ਕਿਉਂਕਿ ਇਸ ਮੇਲੇ ਦੇ ਰਾਹੀਂ, ਕਿਉਂਕਿ ਉਨਤਾਲੀ ਸਾਲ ਹੋ ਗਏ ਇਸ ਮੇਲੇ ਨੂੰ, ਤੇ ਡੇਰਾ ਬਾਬਾ ਜੋੜੇ ਵਿਖੇ ਲਗਾਤਾਰ ਜਿਹੜਾ ਇਹ ਮੇਲਾ ਕਈ ਸਾਲਾਂ ਤੋਂ ਕਰਾਇਆ ਜਾ ਰਿਹਾ ਹੈ। ਤੇ ਕੱਲ ਮੇਲੇ ਦਾ ਪਹਿਲਾ ਦਿਨ ਸੀ, ਅੱਜ ਮੇਲੇ ਦਾ ਦੂਜਾ ਦਿਨ ਹੈ। ਤੇ ਇਸ ਨਾਲ ਸੰਬੰਧਿਤ ਜਿਹੜੇ ਕਲਾਕਾਰ ਆ, ਦੂਰਦਰਸ਼ਨ ਵਿੱਚ ਕਲਾਕਾਰ ਰਹੇ ਆ, ਉਹ ਉਹ ਫਿਲਮਾਂ ਵਿੱਚ ਵੀ ਗਏ ਕਲਾਕਾਰ, ਤੇ ਅੱਜ ਦੇ ਸਟਾਰ ਗਾਇਕ ਵੀ ਹੈਗੇ ਆ। ਤੇ ਮੇਰੇ ਨਾਲ ਨੇ ਅੱਜ ਅਸੀਂ ਜਿਹੜੀ ਮੁਲਾਕਾਤ ਕਰਾਵਾਂਗੇ ਰਵੀ ਦਾਰਾ ਜੀ, ਜੋ ਸ਼ੁਰੂ ਤੋਂ ਇਹ ਇਸ ਲੋਕ ਕਲਾਵਾਂ ਦੇ ਮੇਲੇ ਨਾਲ ਜੁੜੇ ਹੋਏ ਆ। ਰਵੀ ਦਾਰਾ ਜੀ, Chetna Channel ਤੇ ਤੁਹਾਡਾ ਸਵਾਗਤ ਹੈ।
ਮਿਹਰਬਾਨੀ, thank you.
ਰਵੀ ਦਾਰਾ ਜੀ, ਤੁਸੀਂ ਤਾਂ ਸਟਾਰਟਿੰਗ ਤੋਂ ਜੁੜੇ ਹੋਏ ਹੋ, ਤੇ ਤੁਸੀਂ ਕਦੋਂ ਤੋਂ ਜਿਹੜੇ ਆ ਇਸ ਇਹ ਮੇਲੇ ਨਾਲ ਜੁੜੇ ਹੋਏ?
ਮੈਂ ਜਿਸ ਵੇਲੇ ਡੀਏਵੀ ਕਾਲਜ ਜਲੰਧਰ ਪੜ੍ਹਦਾ ਹੁੰਦਾ ਸੀ ਤਾਂ ਮੈਂ ਮਮਿਕਰੀ ਕਰਦਾ ਹੁੰਦਾ ਸੀਗਾ, ਤੇ ਲੋਕ ਕਲਾਵਾਂ ਦੇ ਮੇਲੇ ਦਾ ਜਦੋਂ ਕਾਰਡ ਆਉਂਦਾ ਹੁੰਦਾ ਸੀ ਸਾਨੂੰ ਤੇ ਚਾਅ ਚੜ੍ਹ ਜਾਂਦਾ ਹੁੰਦਾ ਸੀ। ਔਰ ਚਾਅ ਇਦਾਂ ਚੜ੍ਹਦਾ ਹੁੰਦਾ ਸੀਗਾ ਕਿ ਮੇਰੇ ਨਾਲ ਮੇਰੇ ਮਿੱਤਰ ਜਸਵੰਤ ਸਿੰਘ ਰਠੌਰ ਹੋਣੀ ਹੋ ਗਏ ਜਾਂ ਵਿਕਾਸ ਮੋਂਗੀਆ ਹੋ ਗਿਆ। ਉਦੋਂ ਮਮਿਕਰੀ ਨਵੀਂ ਨਵੀਂ ਆਈ ਸੀ, ਉੱਨੀ ਸੌ ਨੜਿਨਵੇਂ ਦੀ ਮੈਂ ਗੱਲ ਕਰ ਰਿਹਾ। ਉਦੋਂ ਪਹਿਲੀ ਵਾਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਨਵੀਂ ਨਵੀਂ ਲਾਂਚ ਕੀਤੀ ਸੀ ਮਮਿਕਰੀ।
ਜਿਹਨਾਂ ਦਰਸ਼ਕਾਂ ਨੂੰ ਨਹੀਂ ਮਿਮਿਕਰੀ ਬਾਰੇ ਉਹਦੇ ਉਹਨਾਂ ਬਾਰੇ ਉਹਨਾਂ ਨੂੰ ਦੱਸੋ।
ਮਿਮਿਕਰੀ ਦਾ ਮਤਲਬ ਵੀ ਕਲਾਕਾਰਾਂ ਦੀਆਂ ਜਾਂ ਮ- ਅਹ ਮਸ਼ੀਨਾਂ ਦੀਆਂ ਵੈਲ ਨੋਨ ਪਰਸਨੈਲਿਟੀਆਂ ਜਿੰਨੀਆਂ ਹੈਗੀਆਂ, ਉਹਨਾਂ ਨੂੰ ਮਮਿਕ ਕਰਨਾ, ਉਹਨਾਂ ਦੀਆਂ ਆਵਾਜ਼ਾਂ ਕੱਢਣੀਆਂ। ਤੋਂ ਅਸੀਂ ਬੜੇ ਚਾਅ ਨਾਲ ਆਉਂਦੇ ਹੁੰਦੇ ਸੀ ਔਰ ਇਨਾਮ ਵੀ ਜਿੱਤ ਕੇ ਲੈ ਕੇ ਜਾਂਦੇ ਹੁੰਦੇ ਸੀ। ਬਸ ਉਹ ਤੋਂ ਮਮਿਕਰੀ ਤੋਂ ਕਰਦੇ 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 ਸਟੇਜ ਕੰਪੇਅਰਿੰਗ ਵਾਲੇ ਪਾਸੇ ਹੋ ਗਏ, ਤੇ ਚੱਲਦੇ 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 ਇੰਨੇ ਸਾਲਾਂ ਤੋਂ ਹਿਸਾਬ ਲਾ ਲਓ ਵੀ ਛੱਬੀ ਸਾਲ ਤਾਂ ਹੋ ਹੀ ਗਏ ਆ ਇਹ ਇਹ- ਹਾਂ, ਇਸ ਮੇਲੇ ਨਾਲ ਜੁੜੇ ਹੋਏ ਨੇ।
ਤੇ ਪਤਾ ਲੱਗਾ ਵੀ ਕੱਲ ਚੇਤਨ ਜੋਸ਼ੀ ਉਹਨਾਂ ਨੇ ਵੀ ਦੱਸਿਆ ਵੀ ਗੁਰਦਾਸ ਮਾਨ ਹੋਣੀ, ਮਨਮੋਹਨ ਵਾਰਸ ਹੋਣੀ, ਹੋਰ ਕਈ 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 ਸਿੰਗਰ ਵੱਡੇ ਜਿਹੜੇ ਅੱਜ ਸਟਾਰ ਸਿੰਗਰ ਬਣ ਚੁੱਕੇ ਆ।
ਹਾਂਜੀ।
ਤੇ ਤੁਹਾਨੂੰ ਕਿੰਨੀ ਕੁ ਜਾਣਕਾਰੀ ਵੀ ਕਿਹੜੇ ਕਿਹੜੇ ਸਿੰਗਰ ਜਿਹੜੇ ਇਹਦੇ ਨਾਲ ਜੁੜੇ ਹੋਏ ਰਹੇ ਆ?
ਤੁਸੀਂ ਸਿੰਗਰਾਂ ਦੀ ਗੱਲ ਕਰਦੇ ਹੋ, ਸਾਡੇ ਇਸ ਵੇਲੇ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਉਹ ਵੀ ਇਸ ਸਟੇਜ ਨਾਲ ਜੁੜੇ ਹੋਏ ਆ। ਗੁਰਪ੍ਰੀਤ ਘੁੱਗੀ ਹੁਣੀ ਇਸ ਵਾਰ ਦੂਜੀ ਵਾਰ ਆ ਰਹੇ ਆ। ਇਸ ਤੋਂ ਪਹਿਲਾਂ ਵੀ ਜਦੋਂ ਅਹ, ਜਨਤਾ ਕਾਲਜ ਕਰਤਾਰਪੁਰ ਚ ਹੁੰਦਾ ਹੁੰਦਾ ਸੀ ਮੇਲਾ, ਤੇ ਉਹ ਢਿੱਲੋਂ ਸਾਹਿਬ ਦੀ ਐਡੀ ਕਿਰਪਾ ਆ ਕਿ ਪੰਜਾਬ ਦੇ ਵਿੱਚ ਕੋਈ ਵੀ ਐਸਾ ਕਲਾਕਾਰ ਨਹੀਂ ਹੈ ਜਿਹੜਾ ਉਹਨਾਂ ਨੇ ਪੈਦਾ ਨਾ ਕੀਤਾ ਹੋਵੇ। ਘੁੱਗੀ ਭਾਜੀ ਦੀ ਗੱਲ ਕਰੀਏ ਆਪਾਂ, ਅ, ਸਰਦੂਲ ਸਿਕੰਦਰ ਸਾਹਿਬ ਦੀ ਗੱਲ ਕਰੀਏ, ਅਮਨ ਨੂਰੀ ਉਹਨਾਂ ਦੀ ਗੱਲ ਕਰੀਏ, ਹਰਭਜਨ ਮਾਨ ਉਹਨਾਂ ਦੀ ਗੱਲ ਕਰੀਏ, ਮੈਨੂੰ ਨਹੀਂ ਲੱਗਦਾ ਵੀ ਕੋਈ ਐਸਾ, ਮਨਮੋਹਨ ਵਾਰਸ ਦੀ ਗੱਲ ਕਰੀਏ, ਕਮਲ ਹੀਰ ਉਹਨਾਂ ਦੀ ਗੱਲ ਕਰੀਏ, ਮੈਨੂੰ ਨਹੀਂ ਲੱਗਦਾ ਵੀ ਕੋਈ ਐਸਾ ਅ, ਕਲਾਕਾਰ ਹੈਗਾ ਜਿਹਦੇ ਚਰਨ ਇੱਥੇ ਨਹੀਂ ਪਏ। ਔਰ ਇੱਥੋਂ ਤੱਕ ਕਿ ਅ, ਮੇਲਿਆਂ ਦਾ ਬਾਦਸ਼ਾਹ ਮੇਰਾ ਯਾਰ, ਮੇਰਾ ਮਿੱਤਰ ਦਲਵਿੰਦਰ ਦਿਆਲਪੁਰੀ, ਉਹ ਵੀ ਸ਼ੁਰੂ ਤੋਂ ਹੀ ਇਸ ਮੇਲੇ ਨਾਲ ਜੁੜਿਆ ਹੋਇਆ ਔਰ ਮੇਲੇ ਦੀ ਰੌਣਕ ਆ ਔਰ ਹਰ ਸਾਲ ਮੇਲੇ ਨੂੰ ਚਾਰ ਚੰਦ ਲਾਉਂਦਾ ਮੇਰਾ ਵੀਰ।
ਕਰਮਪਾਲ ਸਿੰਘ ਢਿੱਲੋਂ ਹੋਣੀ ਜੋ ਬੜਾ ਪਿੰਡ ਮੇ- ਮੇਰਾ ਪਿੰਡ ਮੇਰੇ ਖੇਤ ਪ੍ਰੋਗਰਾਮ ਦੂਰਦਰਸ਼ਨ ਤੇ ਅਸੀਂ ਦੇਖਦੇ ਹੁੰਦੇ ਸੀ ਛੋਟੇ ਹੁੰਦੇ, ਤੇ ਉਹ ਲਗਾਤਾਰ ਜਿਹੜੇ ਸਟਾਰਟਿੰਗ ਤੋਂ ਉਹਨਾਂ ਨੇ ਹੀ ਮੇਲਾ ਸਟਾਰਟ ਕੀਤਾ ਸੀਗਾ।
ਹਾਂਜੀ। ਬਿਲਕੁਲ ਜੀ, ਬਿਲਕੁਲ। ਅ, ਕਰਮਪਾਲ ਸਿੰਘ ਢਿੱਲੋਂ ਸਾਹਿਬ ਸ਼ੁਰੂ ਤੋਂ ਕਲਚਰ ਨਾਲ ਸ਼ੌਕ ਰੱਖਣ ਵਾਲੇ ਇਨਸਾਨ ਆ। ਮੈਂ ਤਾਂ ਕਹਿ ਸਕਦਾ ਸ਼ੌਕ ਨਹੀਂ ਹੈ, ਉਹਨਾਂ ਦਾ ਇਸ਼ਕ ਆ। ਨਹੀਂ ਤਾਂ ਇਸ ਉਮਰ ਦੇ ਵਿੱਚ ਵੀ ਇੰਨੇ ਸਾਰੇ ਕਲਾਕਾਰਾਂ ਨੂੰ, ਕਿਉਂਕਿ ਬੜਾ ਔਖਾ ਹੁੰਦਾ ਹੈ ਕਾਲਜਾਂ ਯੂਨੀਵਰਸਿਟੀਆਂ ਨੂੰ, ਔਰ ਦੂਰ ਦਰਾਡੇ ਤੋਂ ਜਿਹੜੇ ਗੁਰਦਾਸਪੁਰ ਤੋਂ ਹਿਸਾਰ ਤੱਕ ਵੀ ਟੀਮਾਂ ਆਈਆਂ ਹੋਈਆਂ, ਐਡੀ ਐਡੀ ਦੂਰੋਂ ਕਲਾਕਾਰਾਂ ਨੂੰ ਲਿਆਉਣਾ ਕੋਈ ਸੌਖਾ ਨਹੀਂ ਹੈ। ਉਹ ਬੰਦੇ ਦਾ ਇੱਕ ਜਿਗਰਾ ਹੀ ਹੁੰਦਾ, ਇੱਕ ਦਮ ਹੁੰਦਾ ਬੰਦੇ ਦਾ। ਬੰਦੇ ਨੇ ਆਪਣਾ ਸਰਕਲ ਪੈਦਾ ਕੀਤਾ ਹੁੰਦਾ ਤਾਂ ਹੀ ਬੰਦਾ ਮੇਲਾ ਲਾ ਸਕਦਾ, ਨਹੀਂ ਤਾਂ ਮੇਲੇ ਲਾਉਣੇ ਕੋਈ ਸੌਖੇ ਨਹੀਂ ਪਏ।
ਲਗਾਤਾਰ ਉਨਤਾਲੀ ਸਾਲ ਮੇਲਾ ਕਰਾਉਣਾ, ਕਿਉਂਕਿ ਇੱਕ ਵਾਰ ਬੰਦਾ ਮੇਲਾ ਕਰਾਉਂਦਾ, ਦੋ ਵਾਰ ਕਰਾਉਂਦਾ, ਤਿੰਨ ਵਾਰ ਕਰਾਉਂਦਾ, ਚਾਰ ਵਾਰ ਕਰਾਉਂਦਾ, ਹੰਭ ਜਾਂਦਾ ਬੰਦਾ। ਤੇ ਲਗਾਤਾਰ ਮੇਲਾ ਜਿਹੜਾ ਉਨਤਾਲੀਵਾਂ ਜਿਹੜਾ ਮੇਲਾ ਚੱਲ ਰਿਹਾ ਆ, ਤੇ ਇਹ ਮੇਲਾ ਲਗਾਤਾਰ ਕਰਾਉਣ ਦਾ ਤੇ ਕਿਹਦਾ ਕਿਹਦਾ ਤੁਸੀਂ ਯੋਗਦਾਨ ਇਹਦੇ ਪਿੱਛੇ ਮੰਨਦੇ ਆ ਤੇ ਕੀ ਕਾਰਨ ਮੰਨਦੇ ਵੀ ਇੰਨੇ ਸਾਲ ਲਗਾਤਾਰ ਜਿਹੜਾ ਮੇਲਾ ਲਗਾਤਾਰ ਚੱਲ ਰਿਹਾ ਆ?
ਦੇਖੋ, ਕਹਿੰਦੇ ਹੁੰਦੇ ਨਾ ਵੀ ਸੰਗਤ ਗੁਰੂ, ਗੁਰੂ ਹੈ ਸੰਗਤ। ਜਿੱਥੇ ਸੰਗਤ ਜੁੜ ਜਾਂਦੀ ਨਾ, ਤੰਦਾਂ ਜੁੜ ਰੱਸਾ ਬਣੇ ਹਾਥੀ ਬੰਨਣ ਆਣ, ਤਿਵੇਂ ਪੁਰਸ਼ ਜੁੜ ਜਾਣ ਜੇ ਕੰਮ ਸਿਰੇ ਚੜ ਜਾਣ। ਇੱਕ ਇੱਕ ਤੰਦ ਜੁੜ ਕੇ ਰੱਸਾ ਬਣਦਾ, ਉਹਨਾਂ ਹਾਥੀ ਬੰਨੇ ਜਾਂਦੇ ਆ। ਔਰ ਦੂਜੀ ਗੱਲ, ਸਭ ਤੋਂ ਵੱਡੀ ਗੱਲ, ਸੰਤ ਬਾਬਾ ਨਿਰਮਲ ਦਾਸ ਜੀ ਬਾਬੇ ਜੋੜੇ, ਉਹਨਾਂ ਦਾ ਆਸ਼ੀਰਵਾਦ ਆ, ਉਹਨਾਂ ਦੀ ਕਿਰਪਾ ਆ। ਜਦੋਂ ਸੰਤਾਂ ਮਹਾਂਪੁਰਸ਼ਾਂ ਦਾ ਥਾਪੜਾ ਹੁੰਦਾ ਨਾ ਪਿੱਠ ਦੇ ਉੱਤੇ, ਤਾਂ ਵੱਡੇ ਤੋਂ ਵੱਡਾ ਕੰਮ ਜਿਹੜਾ ਆ ਉਹ ਐਂ ਹੀ ਸਰ ਹੋ ਜਾਂਦਾ ਚੁਟਕੀਆਂ ਦੇ ਵਿੱਚ। ਸੋ ਉਹਨਾਂ ਦੀ ਕਿਰਪਾ, ਔਰ ਜਿਹੜੇ ਜਿੰਨੇ ਵੀ ਸੇਵਾਦਾਰ ਹੈਗੇ ਆ ਨਾਲ ਸਾਰੇ ਹਰ ਸਾਲ ਹੰਭਲਾ ਮਾਰਦੇ ਆ ਰਲ ਕੇ, ਉਹਨਾਂ ਸਾਰਿਆਂ ਦਾ ਸਹਿਯੋਗ ਆ। ਉਹ ਸੰਗਤ ਦੀ ਕਿਰਪਾ ਨਾਲ ਹੀ ਹੈ ਸਾਰਾ ਕੁਝ ਹੋ ਰਿਹਾ ਜੀ।
ਤੁਸੀਂ ਵੀ ਇਸ ਮੇਲੇ ਦਾ ਸ਼ਿੰਗਾਰ ਆ, ਸਟੇਜ ਦਾ ਸ਼ਿੰਗਾਰ ਆ ਤੁਸੀਂ। ਤੁਹਾਡੇ ਸ਼ੇਰ, ਤੁਹਾਡੀਆਂ ਰਵਾਈਆਂ, ਤੁਹਾਡੇ ਗੀਤ ਜਿਹੜੇ ਆ ਉਹ ਦਰਸ਼ਕਾਂ ਦਾ ਮਨ ਮੋਹ ਲੈਂਦੇ ਆ।
ਦੇਖੋ, ਉਹ ਏਦਾਂ ਹੀ ਪ੍ਰਸ਼ਾਦ ਮਿਲਿਆ ਹੋਇਆ। ਸਾਡਾ ਵੀ ਸ਼ੌਕ ਆ ਇਦਾਂ ਦੇ ਮੇਲਿਆਂ 'ਚ, ਜਿੱਥੇ ਵੀ ਮੇਲੇ ਲੱਗਦੇ ਸੀ ਬਚਪਨ ਵਿੱਚ ਉੱਥੇ ਪਹੁੰਚ ਜਾਂਦੇ ਹੁੰਦੇ ਸੀ, ਔਰ ਜਿਹੜੀਆਂ ਗੱਲਾਂ ਉੱਥੇ ਕੋਈ ਸ਼ਾਇਰ ਕੋਈ ਕਵਾਲ ਜਿਹੜਾ ਉਹ ਕਰਦਾ ਹੁੰਦਾ ਸੀ ਉਹਨੂੰ ਸੁਣਦੇ ਰਹੇ ਆ। ਜਿਹੜੀਆਂ ਦੋ ਚਾਰ ਯਾਦ ਰਹੀਆਂ ਉਹ ਅਸੀਂ ਲਿਖਦੇ ਰਹੇ ਆ, ਕਿਉਂਕਿ ਇਹ ਇਦਾਂ ਹੀ ਸਿਸਟਮ ਚੱਲਦਾ। ਸਾਡਾ ਗਿਆਨ ਸਾਡੇ ਤੋਂ ਪਹਿਲਾਂ ਨੇ ਸਾਨੂੰ ਵੰਡਿਆ, ਅਸੀਂ ਅੱਗੇ ਵੰਡਦੇ ਹਾਂ, ਅੱਗੇ ਹੋਰ ਬੰਦੇ ਆ ਜਾਣਗੇ। ਕੁਦਰਤ ਨੇ ਆਪਣਾ ਸਰਕਲ ਚਲਾਇਆ ਹੋਇਆ, ਉਹ ਕੋਈ ਹੋਰ ਏਡੀ ਵੱਡੀ ਗੱਲ ਨਹੀਂ ਹੈ।
ਇੱਕ ਤੁਸੀਂ ਹਾਥੀ ਵਾਲਾ ਜਿਹੜਾ ਗੀਤ ਕੱਲ ਬੋਲਿਆ ਸੀਗਾ, ਉਹ ਸਾਡੇ ਨਾਲ ਸਾਂਝਾ ਕਰੋਗੇ?
ਹੂੰ ਜਿਹੜਾ ਕਹਿੰਦਾ ਤੇਥੋਂ ਇਹ ਕੰਮ ਹੋਣਾ ਨਹੀਂ, ਮਰਦੇ ਮਰ ਜੋ ਕੰਮ ਦਿਖਾਵੋ ਕਰਕੇ ਜੀ। ਬਾਂਦਰ ਨੂੰ ਜਿਵੇਂ ਪੂਛ ਤੋਂ ਫੜ ਕੇ ਚੱਕ ਲਈਏ, ਲਾ ਦੋ ਜਿਹੜਾ ਬੈਠਾ ਸਿਰ ਤੇ ਚੜ ਕੇ ਜੀ। ਉਹ ਸੜਦੇ ਸੜ ਜਾਣ ਜਿਹੜੇ ਸੜਦੇ, ਮੈਂ ਕਿਹਾ ਘੜੀ ਦੇ ਵਾਂਗੂ ਘੜਦੇ ਕੁੱਤੇ ਭੌਂਕਦੇ। ਉਹ ਕੁੱਤੇ ਭੌਂਕਦੇ ਹੁੰਦੇ ਜੀ, ਹਾਥੀ ਨਹੀਂ ਰੁਕਦਾ। ਬਾਬਾ ਸਾਹਿਬ ਨੂੰ ਕਹਿੰਦੇ ਪੜ ਕੇ ਕੀ ਲੈਣਾ, ਖੂਨ ਖੋਲਿਆ ਜਦੋਂ ਕਲਾਸ ਚੋਂ ਕੱਢਿਆ ਸੀ। ਸਦੀਆਂ ਤੋਂ ਜੋ ਪੁੱਠਾ ਸਿੱਧਾ ਚੱਲਦਾ ਸੀ, ਵਿੱਦਿਆ ਵਾਲੀ ਦਾਤੀ ਦੇ ਨਾਲ ਵੱਢਿਆ ਸੀ। ਉਹ ਝੰਡੇ ਦੁਨੀਆ ਦੇ ਵਿੱਚ ਗੱਡੇ ਦੇਖਦੇ ਰਹਿ ਗਏ, ਵੱਡੇ ਵੱਡੇ ਕੁੱਤੇ ਭੌਂਕਦੇ। ਕੁੱਤੇ ਭੌਂਕਦੇ ਹੁੰਦੇ ਜੀ, ਹਾਥੀ ਨਹੀਂ ਰੁਕਦਾ। ਨੁਸਰਤ ਸਾਹਿਬ ਨੂੰ ਕਹਿੰਦੇ ਸੀ ਤੂੰ ਗਾਵੀਂ ਨਾ, ਤੇਰਾ ਗਲਾ ਤਾਂ ਗਾਉਣ ਵਾਸਤੇ ਬਣਿਆ ਹੀ ਨਹੀਂ। ਸਾਰਾ ਬਾਜਾ ਘੋਲ ਕੇ ਉਸਨੇ ਪੀ ਲਿਆ ਸੀ, ਉਸ ਦੇ ਵਰਗਾ ਕੋਈ ਗਵੱਈਆ ਬਣਿਆ ਹੀ ਨਹੀਂ। ਕਵਾਲੀ ਪਹੁੰਚੀ ਵਿੱਚ ਅਸਮਾਨਾਂ, ਲਾਈਆਂ ਖਿੱਚ ਕੇ ਜਦੋਂ ਸੀ ਤਾਨਾਂ, ਕੁੱਤੇ ਭੌਂਕਦੇ।
ਉਹ ਕੁੱਤੇ ਭੌਂਕਦੇ ਹੁੰਦੇ, ਹਾਥੀ ਨਹੀਂ ਰੁਕਦਾ। ਸੋ ਤਾਨੇ ਵੀ ਜ਼ਰੂਰੀ ਆ ਬੰਦੇ ਨੂੰ ਜੀਵਨ ਦੇ ਵਿੱਚ ਕਾਮਯਾਬ ਹੋਣ ਵਾਸਤੇ। ਜਿਹਨੂੰ ਕਦੀ ਤਾਨਾ ਨਹੀਂ ਨਾ ਵੱਜਦਾ, ਉਹਨੂੰ ਫਿਰ ਸਲੂਟਾਂ ਨਹੀਂ ਵੱਜਦੀਆਂ ਕਦੀ।
ਇਹ ਤੁਹਾਡਾ ਆਪਣਾ ਲਿਖਿਆ ਗੀਤ ਆ?
ਇਹ ਆਪਣੇ ਲਿਖਿਆ ਜੀ।
ਤੇ ਗਾਇਆ ਵੀ ਤੁਸੀਂ ਆ?
ਗਾਇਆ ਵੀ ਮੈਂ ਆਪ ਹੀ ਹਾਂ ਜੀ।
ਕਿਆ ਬਾਤ!
ਹਾਂਜੀ।
ਇਹ ਸਨ ਮੇਰੇ ਨਾਲ ਰਵੀ ਦਾਰਾ ਜੀ, ਜੇ ਜੋ ਕਲਾ ਦੇ ਕਲਾ ਦੇ ਇਹਨਾਂ ਦੀ ਜਿਹੜੀ ਕਲਾ ਆ, ਉਹ ਇਹਨਾਂ ਦੇ ਵਿੱਚ ਕੁੱਟ-ਕੁੱਟ ਕੇ ਭਰੀ ਹੋਈ ਤੇ ਸਟੇਜ ਰਾਹੀਂ ਜਿਹੜੀ ਇਹ ਪੇਸ਼ਕਾਰੀ ਕਰਦੇ ਆ, ਇਹਨਾਂ ਦੀ ਪੇਸ਼ਕਾਰੀ ਬੜੀ ਜ਼ਬਰਦਸਤ ਹੁੰਦੀ ਆ, ਦਰਸ਼ਕਾਂ ਦਾ ਮਨ ਮੋਹ ਲੈਂਦੀ ਆ। ਤੇ ਇਹ ਜਿਹੜੇ ਕਟਾਸ਼ ਕਰਦੇ ਆ, ਸਮਾਜਿਕ ਕਟਾਸ਼ ਜਿਹੜੇ ਸੋਸ਼ਲੀ ਕਰਦੇ ਆ, ਉਹ ਵੀ ਬੜੇ ਬਾਕਮਾਲ ਹੁੰਦੇ ਆ। Chetna Channel ਲਈ ਪ੍ਰਦੀਪ ਰਾਜਾ।